ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਗੁਰਪ੍ਰੀਤ ਸਿੰਘ, ਕੋਠੇ ਝਾਇਆਂ ਵਾਲੀ, ਭਦੌੜ ਜੀ।
ਠੀਕ ਹੈ ਜੀ। ਪਿੰਡ ਭਦੌੜ, ਜ਼ਿਲ੍ਹਾ ਬਰ ਤਹਿਸੀਲ ਤਪਾ ਹਨਾ ਜੀ।
ਹਾਂਜੀ, ਬਰਨਾਲਾ ਰੋਡ ਤੇ ਪੈ ਜਾਂਦਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ। ਹਾਂਜੀ, ਚੁਰਾਨਵੇਂ ਇੱਕ ਸਤੱਤਰ ਸੋਲਾਂ ਪੰਜ ਸੌ ਚਾਲੀ।
ਮੋਬਾਈਲ ਨੰਬਰ ਬੋਲ ਦੇ। ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਆਪਣੇ ਘਰ ਦੀ ਹੈ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ, ਘਰ ਦੀ ਹੈ ਜੀ। ਇਹ ਪਹਿਲਾ ਸੂਆ ਸੂੰਦੀ ਹੈ ਜੀ। ਬਸ ਦੋ ਦਿਨ ਲੈ ਜਾਓ, ਤਿੰਨ ਦਿਨ ਲੈ ਜਾਓ ਬਸ।
ਤਿਆਰੀ ਹੈ ਹਨਾ ਬਸ।
ਹਾਂਜੀ, ਤਿਆਰੀ ਹੈ ਜੀ।
ਆ ਇੱਕ ਥਣ ਤੋਂ ਕੀ ਕਹਿੰਦੇ ਸੀ ਬਾਈ, ਤਿਲ ਆ ਇਹ?
ਇਹ ਇੱਕ ਥਣ ਚੋਂ ਦੁੱਧ ਮਤਲਬ ਆਉਂਦਾ ਵਾ, ਚੀਪਾ ਆਉਂਦਾ ਵਾ, ਥਣ ਬਰਾਬਰ ਆ, ਘੱਟ ਰਲਦਾ ਨਹੀਂ ਮਤਲਬ ਦੂਜਿਆਂ ਨਾਲ ਜੀ।
ਹੂੰ ਠੀਕ ਆ, ਠੀਕ ਹੈ, ਰਲਦਾ ਨਹੀਂ ਗਾ।
ਹਾਂਜੀ ਹਾਂ ਹਾਂਜੀ, ਤਿਲ ਮੰਨ ਕੇ ਲੈ ਲੈ, ਜੇ ਚੱਲਦਾ ਚਲਾ ਸਕਦਾ ਜੀ ਕੋਈ।
ਠੀਕ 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 ਠੀਕ। ਚੱਲ ਮੰਨ ਲਏ ਹਨਾ ਅਗਲਾ ਬਾਈ, ਚੱਲ ਵੀ ਸਕਦਾ ਹਨਾ ਸੂਈ ਤੋਂ, ਸਹੀ ਗੱਲ ਆ।
ਹਾਂਜੀ, ਚੱਲ ਵੀ ਸਕਦਾ ਵਾ। ਹਾਂਜੀ,
ਤੇ ਕੀ ਰਿਕਾਰਡ ਦੀ ਮਾਂ ਦੇ ਦੁੱਧ ਦਾ ਬਾਈ?
ਰਿਕਾਰਡ ਦਾ ਜੀ ਤੀਹ ਪਲੱਸ ਸੀਗਾ ਜੀ।
ਤੀਹ ਪਲੱਸ ਹੀ ਆ।
ਹਾਂਜੀ, ਚੰਗੇ ਵਧੀਆ ਸੀਮਨ ਦੀ ਸੀਗੀ ਜੀ।
ਠੀਕ ਆ ਬਾਈ, ਖੋਲਿਓ ਬਾਈ, ਤੋਰ ਕੇ ਦਿਖਾ ਦਿਓ।
ਹਾਂਜੀ ਹਾਂਜੀ
ਫੇਸ ਬੜਾ ਚੰਗਾ, ਕੱਦ ਵਿੱਡ ਚੰਗਾ, ਰਾਜੀ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਹਾਂਜੀ,
ਜਿਹੜੀ ਗੱਲ ਸੀ ਬਾਈ ਨੇ ਦੱਸਤੀ, ਥਣ ਬਰਾਬਰ ਤੇ ਥੋੜਾ ਜਿਹਾ ਵੀ ਚੀਪਾ ਘੱਟ ਆਇਆ, ਨਾਲ ਨਹੀਂ ਰਲਦਾ ਬਾਈ ਕਹਿੰਦਾ। ਨਾੜਾਂ ਨੂੜਾਂ ਚੰਗੀਆਂ, ਤੋਰਾ ਤਾਰਾ ਵੀ ਚੰਗਾ, ਆਰਡਰ ਕਮਾਲ ਦਾ ਬਾਈ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਡਰਦੀ ਆ ਮੜੇ।
ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲਓ। ਤੋਰਾ ਤਾਰਾ ਚੈੱਕ ਕਰ ਲਓ ਬਈ, ਕਮਾਲ ਦਾ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਇਹਦਾ ਸੱਠ ਹਜ਼ਾਰ ਕਰਦੇ ਜੀ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ। ਠੀਕ ਹੈ ਬਾਈ, ਸੱਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸਮੀ ਪਲੀ ਆ, ਰਾਜੀ ਆ, ਆਰਡਰ ਕਮਾਲ ਦਾ, ਪੰਡ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ ਹੈਗਾ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਂਦੇ, ਥਣ ਬਹੁਤ ਚੰਗਾ ਲੱਗਿਆ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ।
ਥਣ ਪੂਰਾ ਵਧੀਆ ਜੀ, ਠੰਡੀ ਸੀਲ ਆ ਪੂਰੀ ਵਧੀਆ।
ਹੂੰ ਠੀਕ ਆ ਬਾਈ।
ਹਾਂਜੀ
ਹੂੰ ਮਾਂ ਦਾ ਦੁੱਧ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਹਾਂਜੀ, ਤੀਹ ਪਲੱਸ ਸੀਗੇ।
ਤੇ ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।